ਲੈ ਵੀ ਆਹ ਦੋਨੋਂ ਤੇ ਬਣ ਗਏ ਹੁਣ। ਅੱਛਾ, ਕਰਨ ਵਾਲੇ ਵੱਖਰੇ ਡੇ ਰੱਖਣੇ ਵੀ ਸਹੀ ਹੈ ਵੀ। ਮੈਂ ਸਾਡਾ ਟੱਬਰ ਜਿਹੜਾ ਨਹੀਂ ਵਾਰੀ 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 ਮੈਂ ਸਾਡਾ ਟੱਬਰ ਜਿਹੜਾ ਦਵਾਈ ਲੈ ਖੜਨ ਡਿਆ।
ਆਏ ਸੁੱਕੀ ਕੱਲ ਦਵਾਈ ਲੈ ਕੇ
ਪਹਿਲਾਂ ਕਿਰਨ ਦੀਦੀ ਲੈ ਕੇ ਗਏ ਨੇ। ਡੈਡੀ ਜੀ ਹੁਣ ਬਾਲਣ ਲੱਗੇ ਆ ਇਹਨੂੰ ਹਲਦੀ ਨੂੰ। ਹੈਂ ਡੈਡੀ ਜੀ, ਕਿ ਠੀਕ ਸਮੇਂ ਤੇ ਪੁੱਟੀ
ਉਹਨੂੰ ਐਵੇਂ ਨਾ ਬਕਵਾਸ ਕਰੀ ਜਾ।
ਆ ਵੇਖਿਓ, ਐਂ ਕਰਨੇ।
ਉਹ ਕੀ ਕਰਨ
ਲੈ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਲੈ
ਅਸੀਂ ਨੌ ਸੱਸ ਨੇ ਦਿਮਾਗ ਨਾਲ ਚਾਦਰਾਂ ਬਣਾਈਆਂ।
ਅੱਛਾ, ਤੇ ਮੇਰਾ ਦਿਮਾਗ ਆ ਇੰਦਾ, ਮੈਂ ਵੀ ਤੁਹਾਨੂੰ ਦੱਸਿਆ ਵੀ ਇਦਾਂ ਨਹੀਂ ਇਦਾਂ ਕਰੋ।
ਤੂੰ ਦਿਮਾਗ ਕਾਹਦਾ ਲਾਉਣਾ, ਤੂੰ ਤੇ ਲੜਦਾ ਬੜਾ ਵਾ ਤੇ ਤੈਨੂੰ ਕੰਮ ਕਰ।
ਸਾਡਾ ਖਾ ਜਾਂਦੇ ਸਗੋਂ।
ਹਾਂ, ਖਾ ਜਾਣਾ ਤੁਹਾਡਾ ਦਿਮਾਗ ਤੇ।
ਤੂੰ ਤਾਂ ਸਾਨੂੰ ਕੀ ਨਾਲ ਏਦਾਂ ਜਿਹੜਾ ਸਾਡਾ ਦਿਮਾਗ ਸਿੱਧਾ ਚੱਲਦਾ ਉਹ ਪੁੱਠਾ ਚੱਲਣ ਡਿਆ ਪੈਂਦਾ।
ਇਹਨੂੰ ਕੀ ਆ, ਇਹਨੂੰ ਕੀ, ਇਹਨੂੰ ਕੀ ਗਾਂ ਡਿੱਗ ਪਈ ਆਪਣੇ ਆਪ ਹੀ,
ਉਹ ਫੜਾਇਓ ਸਰਾਣਾ ਵੀ।
ਧੌਣ ਭਰਨੇ ਪਈ ਹੈ।
ਆ ਵੇ ਕਿਰਨ ਦੇ ਹੱਥਾਂ ਦੇ ਸਰਾਣੇ ਕੰਮ ਆ ਗਏ ਦੀਪੂ ਹੈ।
ਆ ਕਿਰਨ ਨੇ ਕੀਤੀ ਕਢਾਈ? ਆ ਕਿਰਨ ਨੇ ਕੀਤੀ ਕਢਾਈ ਜੀ, ਜਾ ਸਕਦੇ ਹੁੰਦੀ।
ਆਹੋ, ਜੋ ਜਾ ਸਿੱਖਦੀ ਹੁੰਦੀ।
ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇਖੋ ਸ਼ਾਰਟ ਮੂਵੀ ਕਰਦੇ ਆ ਕਿ ਨਹੀਂ। ਕਿਰਨ ਦੀਦੀ ਹੁਣੀ ਆ ਰਹੇ ਨੇ, ਪਰ ਲੇਟ ਹੀ ਬੜੀ ਹੋ ਗਏ ਆ, ਸਾਢੇ ਬਾਰਾਂ ਤੇ ਹੋ ਗਏ ਆ। ਬਾਕੀ ਵੇਖੋ ਦੀਦੀ ਹੁਣੀ ਆ ਗਏ ਆ
ਹੁਣ ਜਿਹੜੀ ਬੈਂਡ ਬਣਾਉਣਾ ਜਾਂਦਾ ਬੈਂਡ ਬਣਾ ਜਾਂਦਾ।
ਹੂੰ
ਤੇ ਨਾਟਕ ਜਿਹੜਾ ਉਹ ਕਰ ਦਿੱਤਾ ਕੈਂਸਲ।
ਉਹ ਗਾਣਾ
ਚਾਹ ਪੀ ਲਓ ਹੁਣ ਘੁੱਟ। ਜੀ ਜੀ
ਅਸੀਂ ਮਤਈ ਕੁੜੀ ਵਾਲਾ ਨਾਟਕ ਬਣਾਉਣਾ।
ਰਾਹੂ ਜਿਹੜੀ ਅਹ ਰਾਹੂ ਰਾਹੂ ਜਿਹੜੀ ਲੱਕੜ ਵਾ, ਉਹ ਲਿਆ ਕੇ ਸੁਕਾ
ਬਣਾਉਣਾ ਸੀ ਉਦਾਂ, ਪਰ ਹੁਣ ਕੈਂਸਲ ਹੀ ਹੋ ਗਿਆ।
ਕਿਰਨ, ਤੂੰ ਜਦੋਂ ਆਉਣਾ ਸੀ ਸਹੁਰੇ ਤੋਂ
ਚੱਲ ਨਾ ਲਿਆਵਾਂ।
ਮਤਈ ਕੁੜੀ ਲੈ ਵੀ ਮਿੱਤਰਾ, ਸ਼ਾਰਟ ਮੂਵੀ ਕਰਤੀ ਕੈਂਸਲ, ਉਹ ਹੋਊਗੀ ਕੱਲ।
ਉਹ ਸੰਦੀਪ ਨੂੰ ਮਤਈ।
ਤੇ ਅੱਜ ਬਣਨ ਲੱਗੇ ਨੇ ਗੋਂਦਵੇਂ ਲੱਡੂ, ਉਹਦੇ ਵਾਸਤੇ ਮਟੀਰੀਅਲ ਜਿਹੜਾ ਨਹੀਂ ਕੱਢਣ ਡਏ ਆ। ਵੇਖ ਲਿਆ ਵੀ, ਇਹ ਵੀ ਸਹੀ ਗੱਲ।
ਯਾਰ, ਦੂਜਾ ਮੰਜਾ ਲਿਆ ਦੇ।
ਉਹਰੇ ਨਹੀਂ ਮੈਦਾ ਮੁੱਦਾ।
ਬਸ ਆਹ ਦੁਕਾਨ ਦਾ ਦੁਕਾਨ ਦਾ ਸੱਤਰ ਲੱਖ ਰੁਪਏ ਮੰਗਣ ਦੇ, ਵੇਚਣੀ ਕਹਿੰਦੇ, ਲੈਣੀ ਆ।
ਕਿੱਥੋਂ ਲੈਣੀ?
ਇਹ ਸਭ ਕੁਝ ਵਿਕਦਾ ਤਾਂ ਵੀ ਨਹੀਂ ਆਉਣੀ।
ਲੋਕੀ ਅੱਗੇ ਨੀ ਜੀਣ ਦੇਣ ਡੇ ਲੈਣਾ ਕੀ।
ਆਹੋ, ਅਸੀਂ ਆਏ ਆ ਗੋਂਦਵੇ ਲੱਡੂ ਵਾਸਤੇ, ਥੋੜਾ ਸਮਾਨ ਜਿਹਾ ਘਟਦਾ ਸੀ, ਉਹ ਲੈਣ ਵਾਸਤੇ ਆਏ ਆ। ਲਓ ਜੀ, ਆਹ ਠੂਠੀ ਆਪਾਂ ਰਗੜ ਦਿੱਤੀ ਆ, ਇੱਕ ਤੇ ਆ ਵੀ ਰਗੜ ਦੇਣੀ ਨਾਲ, ਤੇ ਗੋਂਦੇ ਲੱਡੂ ਲੱਗੇ ਬਣਨ।
ਦੱਸ ਕੋਈ ਓਪਰੇ ਗੱਲ ਨਹੀਂ ਅਸੀਂ ਦੋਵਾਂ ਨੇ ਸਲਾਹ ਕੀ
ਆਹ ਵੇਖ ਲੈ ਡੈਡੀ ਹੋਣਾ ਜਿਹੜੀ ਹਲਦੀ ਆ, ਇਹ ਬੀਜੀ ਸੀਗੀ ਤੇ ਵੇਲੇ ਕਿੰਨੀ ਆਪਣੀ ਹਲਦੀ ਨਿਕਲੀ ਆ। ਬੜੀ ਮਿਹਨਤ ਕੀਤੀ ਭਰਾ ਇਹ ਬਾਪੂ ਨੇ, ਡੈਡੀ ਮੇਰੇ ਨੇ।
ਕੱਲ ਧੋਤੀ ਬੜੀ ਅੜੀ
ਹੈ ਕਿ ਨਹੀਂ? ਵੇਖ ਲੈ ਸਾਡੀ ਹਲਦੀ
ਆ ਆ ਮੈਂ ਬੀਜ ਰੱਖ ਲਿਆ ਸਾਂਭ ਕੇ, ਹੁਣੇ ਲਾਉਣਾ ਕੱਲ ਪਰਸੋਂ ਕੱਲ
ਫੇਰ ਲਾ ਦੇਣੀ ਆ।
ਫੇਰ ਲਾ ਦੇ।
ਕੱਲ ਲਾਉਣਾ।
ਇਹ ਇਹ ਕਿੱਥੇ ਹੋਣੀ ਸੀਜ਼ਨ ਦੀਆਂ ਹੁੰਦੀਆਂ।
ਬੱਲੇ ਬੱਲੇ ਬੱਲੇ,
ਸਾਲ ਬਾਅਦ ਫੇਰ ਇਹ ਸਾਲ ਤੱਕ ਹੋਣਾ।
ਸਾਲ ਬਾਅਦ ਫੇਰ। ਹਾਂ, ਇਦਾਂ ਕਰੋ, ਤੁਸੀਂ ਵੀ ਆਪਣੇ ਫਰਸ਼ਾਂ ਦੇ ਉੱਤੇ ਮਿੱਟੀ ਖਿਲਾਰ ਕੇ ਬੀਜ ਦਿਓ,
ਖਾ ਲਈਦੀ ਆ।
ਖਾ ਲਈਦੀ ਆ। ਉਹ ਕਹਿੰਦੇ ਹਲਦੀ ਹਲਦੀ ਸਾਰਾ ਮੂੰਹ ਹੋ ਜਾਣਾ ਤੇਰਾ ਖਟਾਇਆ ਹਲਦੀ ਵਾਲਾ, ਹਲਦੀ ਵਾਲਾ ਹੋਣਾ ਮੂੰਹ।
ਹਲਦੀ ਵਾਲਾ ਇਹਨੂੰ ਸੁਕਾਉਣਾ ਵਾ ਜੇ।
ਠੂਠੀ ਤੇ ਕਰਤੀ ਬਰੀਕ ਹੁਣ। ਮੰਮੀ ਡੇ ਹੁਣ ਆਟਾ ਗੁੰਨੋ ਮੈਦਾ। ਲੈ ਵੀ ਮੰਮੀ ਦਾ ਦਾਜ ਅੱਜ ਭੰਨ ਛੱਡਿਆ ਡੈਡੀ ਨੇ। ਮੰਮੀ ਭੰਨਤਾ ਹੀ ਦਾਜ ਸਾਰਾ।
ਟਾਹਲੀ ਲੱਗੀ ਹੁੰਦੀ।
ਡੈਡੀ ਜੀ, ਆਹ ਸਾਰੀਆਂ ਲੱਕੜਾਂ ਕੰਮ ਆਉਣੀਆਂ ਵਾ, ਜਿਹੜੀਆਂ ਭੰਨੀ ਜਾਣ ਡੇ ਜੀ। ਇਹ ਤੋਂ ਆਪਾਂ ਸਾਰੀਆਂ ਚੁਗਾਠਾਂ ਬਣਾਉਣੀਆਂ ਘਰ ਦੀਆਂ। ਵਧੀਆ ਟਾਹਲੀ ਆ ਕਾਲੀ ਕਹਿੰਦੇ ਡੈਡੀ ਜੀ।
ਆਹ ਸਾਗਵਾਨ ਦੀ ਫੱਟੀ ਆ।
ਪਾਵੇ ਨਹੀਂ ਹੈਗੇ।
ਆੜੀ ਨਿੱਗਰੇ ਆ ਨਾ ਉਦਾਂ।
ਠੀਕ ਹੈ ਨੀ।
ਹੈ ਡੈਡੀ?
ਬਾਗਵਾਨ ਦੀ ਉਹ ਨਿੱਗਰੋਂ ਬਗੈਰ।
ਵੇ ਅੱਗ ਬਾਲਣ ਲਿਆ ਹਾਂ।
ਪਾਵੇ ਨਹੀਂ ਹੈਗੇ।
ਕੀ ਲਿਆਵਾਂ?
ਡੱਬੀ ਇੱਥੇ ਪਈ ਵਾ।
ਲੈ ਸਭ ਮੈਂ ਕਹਿੰਦਾ ਚੁੱਪੜੀਆਂ ਭੰਨ ਦੇ ਡੱਬੀ ਦੇ ਯਾਰ। ਹਾਂ
ਪਾਵੇ ਬਾਲ ਦੇਣੇ ਉਹ।
ਲਿਆ ਤੇਲ ਜਿਹੜਾ ਤੂੰ ਪਾਉਣਾ।
ਡੈਡੀ ਜੀ, ਪਾਵੇ ਸਾ ਜਿਹੜੇ ਬੱਧੇ ਉਹ ਬਾਲ ਲਓ ਸਾਡੇ ਅੰਦਰ।
ਕਾਲਾ ਤੇਲ।
ਡੈਡੀ ਜੀ, ਲਿਆਓ ਕਾਲਾ ਤੇਲ।
ਗੋਰਾ ਮਾੜਾ।
ਨਹੀਂ, ਉਹ ਚੁੱਲ੍ਹੇ ਦੇ ਉੱਤੇ ਪਾਉਣਾ, ਉਹਦੇ ਉੱਤੇ ਉਹ ਯਾਰ ਪਾਥੀਆਂ ਤੇ। ਲੈ ਲੈ ਲੈ, ਐਵੇਂ ਭੰਨੀ ਜਾਣ ਦੇ, ਨੁਕਸਾਨ ਕਰਨ ਦੇ। ਲੈ
ਆ ਵੀ ਤੋੜ ਦੋ ਡੈਡੀ, ਚਾਰ ਚਾਰ ਪੀਸ ਨਹੀਂ ਹੁੰਦੇ।
ਤੇਲ ਚੋ ਕੇ ਫੇਰ ਅੰਦਰ ਲੰਘਾਏ ਮੋਰੀ ਬੰਨ।
ਮੋਲੀ ਬੰਨ ਕੇ ਤੇ ਡੈਡੀ ਨੇ ਰਹਿਣ ਕੱਖ ਨਹੀਂ ਦਿੱਤਾ।
ਲਾਲ ਰੰਗ ਦੀ, ਅਰੇ ਲਾਲ ਰੰਗ ਦੀ ਉਹਨੇ ਦੇ ਪੱਲੇ ਕੁਛ ਨੀ ਛੱਡਿਆ।
ਓਏ ਡੈਡੀ, ਲੈ ਮਾਰ ਬਹੂ, ਵੱਟ ਕੇ ਮਾਰ। ਚੱਲ ਮਾਰ ਦੇ ਹੁਣ ਵੱਟ ਕੇ। ਲੈ ਹੁਣ ਖਲੋ ਗਿਆ ਜਵਾਨ। ਉਹ ਉਹ ਤੇ- ਆਏ ਓਏ, ਆਏ ਓਏ, ਲੈ।
ਆਹ ਤਿੰਨ ਤਿੰਨ ਦਿਨ ਲੱਗ ਜਾਣੇ ਕੁਰਸੀ ਤੇ ਬਣਾਉਣ ਤੇ, ਜਿਹੜਾ ਹੁਣ ਆਵੇ ਕਾਲੀ ਕਾਲੀ ਸੀ।
ਹਰ ਗੁਣ ਦੇ ਰੀੜਾਂ ਨੂੰ ਬਣਾ ਦੋ।
ਉਹ ਲੈ ਮੇਰੇ ਕੋਲ ਰੜਨ ਨੂੰ ਬਣਾ ਦੋ।
ਨਹੀਂ, ਰੇੜੂ ਬਣ ਜਾਂਦਾ ਸੀ, ਸਹੀ ਗੱਲ।
ਹਰ ਗੁਣ ਨੇ ਤੁਰਿਆ ਕਰਨਾ ਇਹਨੂੰ ਫੜ ਕੇ।
ਤੇਲ ਫੜਾਇਓ।
ਲੈ ਉਹ ਉਹ ਯਾਰ ਕਾਲਾ ਤੇਲ ਮਾੜਾ ਜਿਹਾ ਪਾਉਣਾ ਉੱਤੇ।
ਸਾਈਡ ਤੇ ਤੇਲ ਪਿਆ।
ਆਹ ਰਿਫਾਈਂਡ ਹੀ ਪਾ ਦੇ, ਕੋਈ ਗੱਲ ਨਹੀਂ, ਇਹ ਵੀ ਚੱਲ ਜਾਣਾ। ਮਾੜਾ ਜਿਹਾ ਪਾ ਗਾ, ਮਾੜਾ ਮਾੜਾ ਜਿਹਾ ਐਵੇਂ ਉੱਤੇ ਪਾ ਦੇ, ਕੋਈ ਕੋਈ ਦਿੱਕਤ ਨਹੀਂ ਹੈ।
ਇਹ ਰਿਫਾਈਂਡ ਵਾ, ਫੇਰ ਨਹੀਂ ਚੱਲਣਾ।
ਨਹੀਂ ਨਹੀਂ, ਰਿਫਾਈਂਡ ਚੱਲ ਜਾਣਾ।
ਐਵੇਂ ਕਰੀ ਜਾਣਾ ਰਿਫਾਈਂਡ।
ਉਹ ਨਹੀਂ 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 ਮੰਮੀ, ਪਾ ਦੋ, ਪਾ ਦੇ, ਚੱਲ ਜਾਣਾ ਇਹ। ਠੀਕ ਹੈ, ਕਿੱਲ ਵੱਜ ਗਿਆ।
ਸ਼ੂਗਰ ਟੈਸਟ ਕਰਾ।
ਰਿਫਾਈਂਡ ਵੇਸਟ ਕਰਤਾ, ਅੱਗ ਕਿੱਥੇ ਬਲਣੀ?
ਲੈ ਉਹ ਜਾਓ ਗਾ।
ਅਦਰਕ ਵਾ।
ਆਲੂ ਆ ਨੜ ਜੀ, ਇੱਥੇ ਰੱਖਦਾ ਹੈ। ਆਲੂ ਆ ਕਿ ਨਹੀਂ ਉਦਾਂ?
ਗਾੜ ਲਾਇਆ ਹਣੀ ਨੇ ਚੁੱਲ੍ਹੇ 'ਚ ਬਾਹਰ।
ਲੈ।
ਗਾਡ ਉਹ ਲੈ ਆ ਹੀ ਆਲੂ ਆ ਲੈ ਡੈਡੀ ਖਾ।
ਵਾਹ ਯਾਰ, ਆ ਪਤਾ ਨੀ।
ਲੈ ਵੀ ਆਪਣੇ ਲੱਗੇ ਗੋਂਦਵੇ ਲੱਡੂ। ਮੰਮੀ ਭੰਨਣ ਡੇ ਨੇ ਰਵਾ, ਸੂਜੀ ਭੰਨਣ ਡੇ ਸੂਜੀ।
ਹਾਂ।
ਠੀਕ ਜੀ।
ਉਹ ਵੇ ਮੈਂ ਗਰਮ ਕਰ ਲਿਆ, ਮੈਂ ਕਿਹਾ ਚੱਲ। ਥੱਲੇ ਲੱਗ ਤੂੰ।
ਹੈ ਵੀ ਕਿਦਾਂ ਬਣ ਗਿਆ?
ਥੱਲੇ।
ਚਲੋ ਜੀ, ਲਿਆਓ ਜੀ, ਖਾਓ। ਮੈਂ ਕਹਿੰਦਾ ਬਣ ਗਿਆ।
ਆ ਲੋ।
ਮੰਮੀ ਲੱਗੇ ਤੇ ਜੇ ਦੁੱਧ ਪਾਉਣਾ, ਇੰਨੀ ਤਾਕਤ ਲਿਆ ਕਿੱਧਰ ਜਾਣਾ? ਲੈ ਵੀ ਦੁੱਧ ਪਾਤਾ। ਲੈ ਇਹ ਤੇ ਪਤਾ ਨੀ ਲੱਗਾ।
ਜ਼ਿਆਦਾ ਥੋੜਾ ਕਰਨਾ, ਸੁੱਕ ਭਰੂਰਾ ਹੀ ਬਸ, ਬਹੁਤ ਇੰਨਾ।
ਪਾ ਮਾਸਾ ਕਾ ਕਿਲੋ ਡੇਢ ਕਿਲੋ ਕਨੇ ਆਂਟੀ?
ਨਹੀਂ ਨਹੀਂ, ਇੰਨਾ ਕੀ ਹੁੰਦਾ ਸੁੱਕ ਭਰੂਰਾ।
ਬਸ ਇੰਨਾ ਕੀ। ਚਲੋ ਜੀ, ਠੀਕ ਆ।
ਉਹ ਸਮਾਨ ਵੀ ਬਾਕੀ ਫੜਾ।
ਉਹਨੇ ਜਵਾਨ ਨੇ ਉਹਨੇ ਜਵਾਨ ਨੇ ਕੁੰਡਾ ਹੀ ਸਾੜਤਾ।
ਕੁੰਡਾ ਜਿਹੜਾ ਨੇ ਮੰਮੀ ਗਰਮ ਕਰਕੇ ਕਾਲ ਖਲਾਉਣ ਦੇ ਸਾੜਤਾ।
ਇਹ ਠੂਠੀ ਪਾਤੀ ਹੁਣ।
ਉਹ ਵੀ ਫੜਾ ਚੈਰੀ ਵੀ।
ਕਿਹੜੀ ਚੈਰੀ? ਅੱਛਾ ਆਹ ਜਿਹੜੀ ਆ ਚੈਰੀ ਵੀ ਲਿਆਂਦੀ ਆ, ਵੇਖੋ ਪਾ ਚੈਰੀ। ਮਗਜ ਲਿਆਂਦੇ ਨਹੀਂ ਜੀ?
ਮੈਂ ਧੂੰਆਂ ਨਹੀਂ ਕਿਸੇ ਪਾਸੇ ਨਿਕਲੂ, ਮੈਂ ਨਹੀਂ ਅੰਦਰ ਆਉਣ
ਸਾਰੀ ਪਾ ਦੇ ਮੈਂ।
ਉਹ ਮੈਂ ਬਣਾਵਾਂਗੀ ਫਿਰ ਕਿਸੇ ਦਿਨ।
ਆਹੋ, ਇਹ ਥੋੜੇ ਥੋੜੇ ਪਾ ਲਾ, ਮੈਂ ਤਾਂ ਹੱਸਣ ਡਿਆ ਹਾਂ। ਨਹੀਂ ਉਦਾਂ ਵੈਸੇ ਜ਼ਿਆਦਾ ਬਣਾ ਲਏ, ਅੱਧੀ ਪਾਲਾ ਬਹੁਤ ਆ ਕਿ ਨਹੀਂ?
ਹੂੰ।
ਇੰਨੀ ਵੀ ਨਾ ਚੈਰੀ ਪਾ ਦੇ, ਮੁੜ ਕੇ ਗੱਲਾਂ ਧੁਖਣਗੀਆਂ ਇਹਨਾਂ ਦੀਆਂ ਸਾਰਿਆਂ ਦੀਆਂ।
ਹੋਰ ਪਤਾ
ਬੜੀ ਹੈ ਕਿ ਹੋਰ ਦੱਸ, ਇੰਨੀ ਤਾਕਤ
ਕਹਿੰਦਾ ਗੱਲਾਂ ਤੋਂ ਸੁਣੀਆਂ।
ਧੁਖਣਗੀਆਂ ਕਹਿਣਾ, ਮੈਂ ਕਹਿਣਾ ਭਖਣ ਡਈਆਂ, ਭਖਣੀਆਂ ਕਹਿਣਾ, ਧੁਖਣ ਡਈਆਂ।
ਕਿੱਡਾ ਕਿੱਡਾ ਤੇ ਗੱਲਾਂ ਲਾ ਕੇ ਪਾਤੀ ਧੂੰਆਂ ਗਿਆ
ਹੋਰ ਫੜਾ ਖੰਡ ਫੜਾ, ਆਹ ਫੜਾਈ ਸੌਗੀ।
ਧੂੰਆਂ ਧੂੰਆਂ ਵਾਲੀ ਨਹੀਂ।
ਹਾਂ, ਸੌਗੀ ਤੇ ਆਇਆ
ਦੂਜੇ ਮੇਵੇ ਜਿਹੇ ਜਿਹੜੇ ਹੁੰਦੇ ਆ, ਇਹ ਥੋੜਾ ਮੱਥੇ ਹੁੰਦੇ
ਮਣਕੇ। ਅੱਛਾ ਅੱਛਾ, ਮਣਕਾ।
ਅਸੀਂ ਹੁਣੇ ਪੀਤੀ ਹਲੇ।
ਸੌਗੀ।
ਹੁਣੇ ਅਜੇ ਮੈਂ ਕਹਿੰਦਾ ਪੰਜ ਮਿੰਟ ਹੋਏ ਬਸ।
ਅਸੀਂ ਹੁਣੇ ਜੇ ਪੀਤੀ ਚਾਹ, ਭਾਂਡੇ ਰੱਖ ਕੇ ਆਈ ਥੱਲੇ ਅਜੇ।
ਬੁਰਾ ਖੰਡ ਪਾਤੀ ਆ, ਮੇਵੇ ਵੀ ਪਾਤੇ, ਠੂਠੀ ਪਾਤੀ ਰੜ ਕੇ।
ਪਹਿਲਾਂ ਹੁੰਦੇ ਸੀ ਜਿਹੜੇ ਸੁੱਕ ਜਾਂਦੇ ਉਹ ਮੇਵੇ ਹੁੰਦੇ, ਉਹਦੇ ਚ ਬੀਜ ਹੁੰਦੇ ਪਿੰਡ ਸਾਡਾ ਐਂ ਬਾਹਰ
ਥੋੜੀ ਹੋਣੀ ਇੱਕ ਖੰਡ ਸੰਦੀਪ ਇੱਧਰ ਵੇਖੀ।
ਇਹ ਇੰਨੀ ਮਿੱਠੀ ਨਹੀਂ ਹੁੰਦੀ, ਹੋਰ ਪਾ ਦੋ ਮਾੜੀ
ਤਾਂ
ਹੈਂ।
ਜਿਹੀ
ਲੱਗਦੇ ਬੜੇ ਜਿਹਦੇ ਕਰਮਾਂ 'ਚ ਉਹਨਾਂ ਦੀ ਰਹਿਣ ਦੇ।
ਤੇ ਵੱਧ ਹੋਣੀ।
ਹੈਗੇ ਵੇਲੇ
ਹਾਂ।
ਹਾਂ, ਆਂਦੇ ਵੇਲ ਵੜਦੀ ਤੋਂ ਅੰਗੂਰਾਂ ਵਾਲੀ ਦੀ ਪਿੰਡ।
ਆਹੋ, ਇਹਨੇ ਵੜਤੀ ਸੀ ਕਿ ਇਹ ਬੜਾ ਨਿੱਕਾ ਜਿਹਾ ਹੈਗਾ, ਕਹਿੰਦਾ ਲੈ ਅਸੀਂ ਨੀ ਖਾਣੇ ਤੇ ਵੱਢੀ ਜਾਂਦੇ ਆ।
ਵੜ ਦਿੱਤੀ ਸੀਗਾ। ਆ ਵੜਤੀ ਮੈਂ ਡੈਡੀ ਨੇ ਬ- ਬੜੇ ਬੜੇ ਗਾਲਾਂ ਕੱਢੀਆਂ ਉਦੋਂ।
ਬਹੁਤ ਲੱਗਦੇ ਹੁੰਦੇ। ਮੈਂ ਜਿੰਨੀਆਂ ਜਾਲੀ ਵਾਲੀਆਂ ਚੁੰਨੀਆਂ ਸਾਰੀਆਂ ਗੁਥਲੀਆਂ ਸੀ ਸੀ ਕੇ ਤਾਂ ਗੁ- ਉਹਨਾਂ ਨੂੰ ਅੰਗੂਰਾਂ ਦੇ ਘੁੰਗਿਆਂ ਨੂੰ ਚੜਾਤੀਆਂ।
ਕਿਰਨ ਅੱਡੀ ਸੌਂਫ ਨਹੀਂ ਖਾਂਦੀ ਤੇ ਉਹਦੇ ਉਹਦੇ ਵਾਸਤੇ ਆ ਕੱਢ ਲਿਆ ਮਟੀਰੀਅਲ ਨਾਰਮਲੀ, ਤੇ ਉਹਦੇ ਚ ਹੁਣ ਸੌਂਫ ਪਾਵਾਂਗੇ। ਆਹ ਆਪਣੀ ਸੌਂਫ ਹੈਗੀ ਹੈ, ਪਹਿਲਾਂ ਘਰੇ ਲਿਆ ਕੇ ਰੱਖੀ। ਨਹੀਂ ਮੰਮੀ, ਹੋਰ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਕਾਫੀ ਆ ਰਹੀ। ਚਾਰ ਬੜੀ ਹੈ।
ਬਹੁਤ ਆ।
ਚਲੋ ਜੀ।
ਹੁਣ ਲਿਆਓ ਉਹਨਾਂ ਨੂੰ ਵੇਲੀਏ ਰੋਟੀਆਂ ਨੂੰ।
ਜਵੈਣ ਨਹੀਂ ਪਾਉਣੀ?
ਨਹੀਂ, ਜਵੈਣ ਚ ਥੋੜਾ ਪਾਈ ਦੀ।
ਬਣਾ ਕੌਣ ਪਾਉਂਦਾ?
ਜਵੈਣ ਤੇ ਪਾਈ ਦੀ ਜਿੱਦਾਂ ਲੂਣ ਵਾਲੀ ਚੀਜ਼ ਬਣਾਉਣੀ ਹੋਵੇ, ਪਕੌੜੇ ਬਣਾਉਣੇ ਹੋਣ, ਮੱਠੀਆਂ।
ਤੇ ਲੂਣ ਵੀ ਪਾ ਲਓ।
ਹਾਂ।
ਜਵੈਣ ਨਹੀਂ ਆ ਜੀ, ਜੀਰਾ ਇਹ ਚ ਨਹੀਂ ਜੀਰਾ ਪਾਉਣ ਪਾਉਣ ਦੀ ਲੋੜ ਹੈ।
ਜੀਰਾ ਪਾਈ ਤਾਂ ਉਹ 'ਚ ਮੱਠੀਆਂ 'ਚ ਅਜੇ ਮਗਜ ਕਾਜੂ ਪਾ ਲਓ ਭਾਵੇਂ।
ਨਹੀਂ, ਸਹੀ ਗੱਲ ਯਾਰ, ਪਾ ਲੈਣਾ ਚਾਹੀਦਾ।
ਨਿੱਕੀ ਕੜਛੀ ਲਿਆ।
ਉਹ ਨਿਕਲ ਜਾਣੇ, ਤੇਲ ਬੜਾ, ਰਿਫਾਈਂਡ ਬਹੁਤ ਜੇ।
ਉਹਨੇ ਉਹਨੇ ਚੂਸ ਜਾਣਾ ਵੇਖੀ।
ਉਹ ਯਾਰ ਜਿੰਨੇ ਨਿਕਲਣੇ ਉਹਨੇ ਸਹੀ ਗਾ, ਅਸੀਂ ਕਿਹੜਾ ਕਾਲ ਕੱਢਣਾ ਹੈ।
ਉਹਨੇ ਚੂਸ ਜਾਣਾ ਯਾਰ, ਨਿੱਕਾ ਹੋ ਜਾਣਾ ਵਾ।
ਪਾ ਦੇ ਹਾਂ।
ਉਹ ਫਿਰ ਘਟਦਾ ਜਾਣਾ ਵੇਖੀ।
ਆਹੋ, ਘਟਦਾ ਜਾਣਾ, ਗੱਲ ਵੀ
ਲੈ।
ਇਹਨੂੰ ਰਿਫੈਂਡ ਲਾ ਲਈਏ।
ਸਹੀ ਆ।
ਤੂੰ ਰਿਫੈਂਡ ਲੈ ਆਇਆ ਬੰਦਾ ਦੋ ਲੀਟਰ ਲੈ ਆਉਂਦਾ ਰਿਫੈਂਡ ਭਰਨਾ।
ਆਂਟੀ ਜੀ ਹੁਣੀ ਆਏ ਨੇ ਰੇਸ਼ਮ ਦੇ ਮੰਮੀ ਨਾਲ।
ਫਿਰ ਇਹਦੇ ਚ ਕੱਢ ਦੋ ਕੋਲੀ ਚ।
ਪਾਈਏ ਦੀ ਬੋਤਲ ਲੈ ਕੇ, ਪਾਈਏ ਦੀ ਬੋਤਲ ਰਿਫੈਂਡ ਦੀ ਲੈ ਕੇ ਆ ਗਿਆ ਬੰਦਾ, ਦੋ ਲੀਟਰ ਲੈ ਹੀ ਆਉਂਦਾ।
ਹੈਂ? ਉਹ ਅੱਧਾ ਕਿਲੋ ਇਹਨਾਂ ਨੇ ਕਿਹਾ, ਮੈਂ ਉਦੋਂ ਕਹਿਣ ਡਿਆ ਵੱਧ ਸਗੋਂ ਸਹੀ ਸੀ। ਹੂੰ। ਹਰਗੁਣ ਵੀ ਸਾਡੀ ਉੱਠ ਖਲੋਤੀ ਹੁਣ, ਇਹਨੂੰ ਫਰੈਗਨੈਂਸ ਆ ਗਈ ਆ।
ਹੂੰ।
ਇਹ ਗੋਂਦਵੇ ਲੱਡੂ ਬਣ ਡਏ ਆ।
ਤੇ ਜਿ- ਜਿੱਥੇ ਪਹਿਲਾਂ ਦਾਦੀ ਉਹਨਾਂ ਦੀ ਜਗ੍ਹਾ, ਉਹ ਪੈਂਤੀ ਗਜ, ਉੱਥੇ ਹੁਣ ਚਾਚਾ ਰਹਿੰਦਾ।
ਲੈ ਵੀ ਲੱਡੂ ਪਾਤੇ ਆ ਰਿਫਾਈਂਡ ਦੇ ਵਿੱਚ ਬਣ ਡੇ ਨੇ, ਮੰਮੀ ਬਣਾਉਣ ਡੇ।
ਲੈ ਮੈਂ ਤੁਹਾਨੂੰ ਫੜਾਈ ਦਵਾਂ, ਤੂੰ ਕੀ ਜਾਣਾ
ਲੈ ਵੀ ਹੁਣ ਭਾਜੀ ਹੋਏ ਮੂਹਰੇ, ਵੇਖੋ ਕੀ ਕਰਦੇ ਆ। ਲੈ ਪਾਣੀ ਬੜਾ ਲਾ ਲਿਆ ਤੇ।
ਐਵੇਂ ਬੜਾ ਵਾ
ਫੜਾਈ ਬਾਬੂ ਨੂੰ ਟੋਕਰੀ, ਤੂੰ ਹੀ ਫੜਾ ਦੇ।
ਘੁਮਾਓ ਘੁਮਾਓ।
ਬਾਹਰ ਰੱਖ ਕੇ।
ਇਹ ਕੱਢਣੇ ਵਿੱਚ।
ਨਾ ਨਾ।
ਜੇ ਭਾਂਡੇ ਉਹਨੇ ਤਾਂ ਮੰਗਾਏ।
ਬਣੂ ਗੱਲ।
ਹੋ ਗਿਆ ਯਾਰ।
ਲੈ ਤੁਹਾਨੂੰ ਲਿਆ ਕੇ ਨਾ ਮੈਂ ਸਕੰਜਾ ਜਿਹੜਾ ਫੀਣ ਵਾਲਾ ਇਦਾਂ ਦਾ। ਚਲੋ ਹਮ, ਵਟੀਰੀ ਬੰਨੋ। ਨਾ ਨਾ, ਪੁੱਠਾ ਪੁੱਠਾ ਕਰਨ ਦੇ ਕਿ ਇਦਾਂ ਹੀ ਹੁੰਦਾ। ਨਾ ਨਾ ਅਹਾਂ। ਲੈ ਵੀ ਆ ਮੈਂ ਤੇ ਭਾਜੀ ਨੇ ਬਣਾਇਆ।
ਲੈ ਵੇ।
ਇੱਕ ਮਿੰਟ ਹੱਥ ਪਰਾਂ ਕਰੇ ਭਾਜੀ। ਤੇ ਇਹ ਆ ਐਡਾ ਮੋਟਾ ਮਰੋੜਾ ਜਿਹੜਾ ਨਹੀਂ ਕਿੰਨੇ ਖਾਣਾ ਆ ਜਿਹੜਾ ਹੈਂ?
ਨਹੀਂ, ਠੀਕ, ਵਧੀਆ ਬਣ ਗਿਆ ਯਾਰ।
ਚਲ ਬਸ ਠੀਕ ਆ, ਪਾਓ ਇਹਨੂੰ ਪਰਾਗੇ ਚ।
ਠੀਕ ਹੈ ਨਾ?
ਬਣ ਗਿਆ, ਬਣ ਗਿਆ ਕਿ ਬਹੁਤ ਵਧੀਆ।
ਚਲੋ।
ਸਹੀ ਬਣਾਇਆ, ਵੇਖੋ ਭਲਾ।
ਠੀਕ ਤੇ ਹੈਗਾ ਵਾ, ਏਦਾਂ ਦੇ ਹੀ ਬਜ਼ਾਰੀ ਦੇ ਵੀ ਹਨਾ।
ਸਹੀ ਆ, ਉਹ ਚ ਪਾ ਦੇ।
ਆਹ
ਇਹ ਬੰਦੀ ਕੋਲ ਮੈਂ ਪੁੱਛ ਨਹੀਂ ਬਣਾ।
ਸਹੀ ਗੱਲ ਈ। ਹਾਂ, ਵੇਖ ਲਓ ਮੰਮੀ ਕਿੱਡੇ ਵਧੀਆ ਕਟਾਂ ਜੇ ਪਾਉਂਦੀ ਤੇ ਆ ਭਾਜੀ ਮਰੋੜੀਆਂ ਬੰਨਣ ਡਏ ਆ। ਹੱਥ ਪਰਾਂ ਕਰੇ ਇੱਕ ਮਿੰਟ। ਹਾਂ, ਮਰੋੜੀਆਂ ਵੇਖੋ।
ਓਏ ਉਹ ਹੀ ਆ ਗਈ ਬੋਲ ਤੇ।
ਹਰਗੁਣ, ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ।
ਉਹ ਯਾਰ ਗੁਣ ਪਤੰਗ ਆ, ਉਹ ਇੱਧਰ। ਉਹ ਓਏ ਬੋਈ, ਉਹ ਚਿੱਟੀ ਤੇ ਕਾਲੀ।
ਪਾਣੀ ਜ਼ਰੂਰ ਲੈਣਾ ਚੰਗਾ ਕਰ।
ਲੈ ਵੀ ਆ ਹੁਣ ਮੈਂ ਵੇਲਿਆ। ਕਿੱਦਾਂ ਇਹ ਠੀਕ ਹੈ, ਦੱਸਿਓ ਸਾਰੇ ਜਣੇ। ਫਸਟ ਕਲਾਸ ਹੈ।
ਇਹ ਯੂਨੀਵਰਸਿਟੀ ਕਰੋ।
ਪਰ ਫਿਰ ਵੀ ਯਾਰ ਮਾਤਾ ਬਹੁਤ ਸੋਹਣੀ ਵੇਲਦੀ ਹੈ ਯਾਰ, ਉਹਦੇ ਨਾਲ ਕਿੰਨਾ ਫਰਕ ਆ। ਆ ਮੰਮੀ ਨੇ ਵੇਲਿਆ
ਚੱਲ ਚੱਲ, ਉਧਰ ਪਾ ਦੇ ਇੱਕ
ਨਹੀਂ,
ਬਹੁਤ ਵਧੀਆ ਹੈ।
ਵਿੱਚ,
ਉਹ ਫਿਰ
ਫੇਰ ਵੀ ਬੜਾ ਵਧੀਆ
ਉਹਦੇ ਵਿੱਚ ਪਾ ਦੇ।
ਹੂੰ
ਤੂੰ ਇਹਨਾਂ ਦੀਆਂ ਗੱਲਾਂ
ਅੱਗੇ ਨਾਲੋਂ ਬਣ ਗਿਆ।
ਓਏ ਕਿਉਂ ਬਣਦੇ ਕਿ ਨਹੀਂ ਘੈਂਟ?
ਛੱਡ।
ਫਿਰ ਦੱਸੋ ਉੱਪਰਲੀ ਸਾਈਡ। ਇਹ ਆਪਾਂ ਜਿਹੜੇ ਲੱਡੂ ਕੱਢਣ ਦੇ ਨਾ, ਇਹ ਖੁਸ਼ੀ ਦੇ ਆ। ਕਿਰਨ ਘਰੇ ਲੈਂਟਰ ਪਿਆ ਤੇ ਸਾਰੇ ਆਪਣਾ ਮਹੱਲੇ 'ਚ ਵੰਡਣੇ ਆਪਾਂ ਇਹ ਲੱਡੂ। ਸਾਰੇ ਮਹੱਲੇ 'ਚ ਵੰਡਣੇ ਕਿ ਨਹੀਂ ਭਾਜੀ? ਵੰਡਣੇ ਕਿ ਨਹੀਂ ਵੰਡਣੇ?
ਇਹ ਲੈਣਾ।
ਫਿਰ ਤਾਂ ਦੋ ਦਿਨ ਲੱਗ ਜਾਣੇ
ਨਹੀਂ ਨਹੀਂ ਯਾਰ, ਇਹ ਥੋੜੇ ਬੜੇ ਆਪਣੇ ਲਾਗੇ ਲਾਗੇ ਦੇ ਦਾਂਗੇ ਰਿਸ਼ਤੇਦਾਰਾਂ ਨੂੰ,
ਆਈ ਓਏ, ਓਏ ਆਪਣੇ
ਰਿਸ਼ਤੇਦਾਰ।
ਇੱਕ ਇੱਕ ਦੋ ਦੋ।
ਇਸ ਤਰ੍ਹਾਂ ਨਾ ਨਾ ਮਰੋੜਿਆ ਕਰੋ, ਬਸ ਇਹਨੂੰ ਐ ਚੁੱਕੀ ਜਾਓ, ਐ ਐ ਐ ਇਸ ਤਰ੍ਹਾਂ, ਬਸ ਐ ਹੀ ਚੁੱਕੀ
ਕਿੱਥੇ ਹੁੰਦੇ? ਹਾਂ,
ਥੋੜਾ ਪਾ ਦੇਣਾ ਫਿਰ ਦੋ ਤਿੰਨ ਪਾਣੀ।
ਜਾਣਾ ਇਹਨੂੰ ਚੁੱਕੀ ਜਾਓ, ਬਸ ਇਸ ਤਰ੍ਹਾਂ ਹੀ।
ਬੜਾ ਪਾਣੀ ਆ, ਠੀਕ ਆ ਹਨਾ
ਮਰੋੜਨ ਦੀ ਲੋੜ ਹੀ ਨਹੀਂ।
ਉਹ ਕਬੂਤਰ ਉੱਡ ਗਏ, ਕਬੂਤਰ ਉੱਡ ਗਏ।
ਮੰਮੀ?
ਨਹੀਂ ਨਹੀਂ ਨਹੀਂ, ਕਬੂਤਰ ਉੱਡ ਗਏ।
ਹੁਣ ਐਂ ਕਰਕੇ ਤੇ ਇਦਾਂ ਕਰ ਦੇਣਾ।
ਆ ਆ ਕਬੂਤਰ ਇੱਧਰ ਆ ਗਿਆ, ਉਹ ਗਿਆ, ਉੱਡ ਗਿਆ ਈ।
ਉਹ ਫਿਰ ਕੰਡੇ ਗਲ ਜਾਂਦੇ ਆ ਨਾ ਜ਼ਿਆਦਾ ਪਾਣੀ।
ਹੁਣ ਜਦੋਂ ਵੇਹਨੀ ਉਦੋਂ ਨੂੰ ਨਿਕਲ ਜਾਂਦਾ ਅਗਲਾ।
ਵਧੀਆ ਬਣਾਈ।
ਵਧੀਆ ਬੰਦਾ ਘਟੀਆ ਬੰਦਾ ਵੇਖੀ ਹੁਣ।
ਜਿਹੜੇ ਕਹਿੰਦੇ ਜਦੋਂ ਨੂੰ ਵੇਹਨੇ ਉਹਦਾ ਨਿਕਲ ਜਾਂਦਾ ਕਬੂਤਰ।
ਹੈਂ?
ਆਹ ਖਾਣਾ ਬਣਿਆ ਕਿ ਨਹੀਂ ਵਧੀਆ? ਉਹ ਵਧੀਆ ਕਹਿਣਾ ਆਪਾਂ।
ਨਹੀਂ, ਵਧੀਆ ਵਾ ਯਾਰ, ਮੈਂ ਮੈਂ ਮਾੜਾ ਕਹਿਣ ਡਿਆ ਕੋਈ ਦੱਸ?
ਹਾਂ ਹਾਂ ਦੇ।
ਕੂ ਕੂ ਹੱਥ ਠਰ ਗਿਆ ਤੇ।
ਫਿਰ ਜੇ ਆਟਾ ਗੁੰਨਣਾ ਫਿਰ ਸੂਜੀ ਸੱਚ ਆਟਾ ਗੁੰਨਣਾ ਪੈਣਾ ਕਿਰਨ ਦੇ ਬਣਾਉਣੇ ਵਾਲੇ।
ਯਾਰ ਯਾਰ ਕੰਮ ਹੀ ਗਲਤ ਜਿਹਾ ਹੋ ਜਾਂਦਾ ਮੇਰੇ ਕੋਲ ਯਾਰ।
ਇੱਥੇ ਵੀ ਹਾਲੀ ਹੈਗੀ ਆ।
ਆਹੋ, ਇਹ ਵੀ ਆਟਾ ਗੁੰਨਣਾ ਪੈਣਾ।
ਉੱਥੇ ਬੜੀ ਪਈ ਅਜੇ ਤੇ। ਹਾਂ, ਨਹੀਂ, ਅਜੇ ਇਹਦੇ ਵੀ ਬਣ ਜਾਣੇ ਹੋਰ ਅਜੇ।
ਲੈ ਆਵੇ ਬਣਾਉਣ
ਜਦੋਂ ਦਸ ਬਾਰਾਂ ਹੋਰ ਬਣ ਜਾਣੇ ਇਹਦੇ ਤੋਂ।
ਜਲੂਸ ਹੀ ਕੱਢਤਾ ਈ।
ਵਾਹ, ਕਿੱਦਾਂ ਬਣਨਾ ਯਾਰ ਮੈਂ।
ਲੈ ਚੱਲ ਬਣ ਗਿਆ ਹਨਾ, ਕਿੰਨਾ ਸੋਹਣਾ।
ਚੱਲ ਯਾਰ, ਬਾ ਬਣ ਗਿਆ, ਬਣ ਗਿਆ ਬਣ ਆ। ਠੀਕ ਹੈ, ਵੇਖੀ ਭਲਾ।
ਵਾਹ ਵਾਹ, ਕਿਆ ਬਾਤ ਹੈ।
ਹਾਂ ਵੀ
ਕਬੂਤਰ ਉੱਡ ਗਿਆ, ਉੱਡ ਗਿਆ, ਉੱਡ ਗਿਆ।
ਆਹੋ ਭਾਜੀ, ਜਦੋਂ ਮੈਂ ਕਿਹਾ ਸਾਰੇ ਬਣ ਗਏ ਨੇ, ਲਾਸਟ ਵਾਲੇ 'ਚ ਤੁਹਾਨੂੰ ਜਾਚ ਆਉਣੀ ਪੂਰੀ ਮੇਰੇ ਵਾਂਗੂ, ਕਿ ਨਹੀਂ?
ਸਹੀ ਗੱਲ।
ਵਿਆਹ ਸ਼ਾਦੀ ਜਿਹੜੇ ਬਣਾਉਂਦੇ ਉਹ ਕਿਹੜਾ ਇੰਨਾ ਮਟੀਰੀਅਲ।
ਸੰਦੀਪ ਦੀ ਡਿਊਟੀ ਲੱਗੀ ਬਸ ਵੇਲਣ ਤੇ, ਰੋਟੀਆਂ ਵੇਲਣ ਦੀ ਉਹ ਬਸ। ਮਿੱਠਾ ਕਿਦਾਂ, ਓਕੇ ਕੰਮ ਪੂਰਾ ਹੈ ਡੈਡੀ?
ਓਕੇ।
ਬਸ ਹੋ ਗਈ। ਲੈ ਇਹ ਥੱਕ ਗਈ ਖਾ ਖਾ ਕੇ। ਲੈ ਉਹ ਬਾਹਰ ਕੱਢਤਾ ਇਹਨੇ, ਧਿਆਨ ਨਾਲ ਅੰਦਰ ਨਾ ਲਗਾ ਲੈ ਕਿਤੇ।
ਕੋਈ ਨਹੀਂ ਵਾਧੂ
ਮੈਦਾ ਜਿਹੜਾ ਥੁੜ ਗਿਆ ਵਾ, ਉਹ ਦੋਹਰੇ ਗੁੰਨਣਾ ਪੈਣਾ ਹੁਣ। ਸੰਦੀਪ ਲੱਗੀ ਗੁੰਨਣ ਇੱਧਰ ਡੇ।
ਜਿਹੜਾ ਅੜ ਜੇ
ਕਿੰਨੇ ਕੁ ਬਣ ਗਏ ਮੰਮੀ?
ਨਾ ਜਾਈ।
ਵਾਹਵਾ ਹੀ ਬਣ ਗਏ ਸੁੱਖ ਨਾਲ, ਬਣ ਹੀ ਗਏ ਹਨਾ ਪੰਦਰਾਂ ਕੁ ਪੀਸ ਕਿ ਨਹੀਂ?
ਹਾਈ ਡਿੱਗੀ ਕੁੜੀ।
ਬਸ ਇਹ ਸਾਰੇ ਗਲੀ ਦੇ ਵਿੱਚ ਵੰਡ ਦੇਣੇ ਆ। ਉੱਥੇ ਸ਼ੂਗਰ ਕੀ ਕਰੇ ਵੀ ਨੇ ਉਹਦਾ ਮਨੇਕ ਉੱਥੇ ਸ਼ੂਗਰ ਕੀ ਕਰੇ, ਸ਼ੂਗਰ ਫਾ ਲਵੇ ਜਦੋਂ ਲੱਡੂ ਲੱਡੂ ਤੀਜਾ ਚੱਲ ਗਿਆ ਅੰਦਰ ਮਿੱਠੇ ਵਾਲਾ।
ਕੋਈ ਗੱਲ ਨੀ, ਵਿਆਹ ਫੇਰ ਕਿਸੇ ਦਿਨ ਕੱਢ ਲਾਂਗੇ। ਚੰਗਾ ਸਮਾਨ ਵਾਧੂ ਪਿਆ।
ਉਹ ਝਾਕ ਰਹਿੰਦੇ, ਉਹ ਝਾਕ ਰਹਿੰਦੇ ਹੀ ਜਾਲੀ ਨੂੰ।
ਹੈ ਡੈਡੀ?
ਬਸ ਸੂਜੀ ਲਿਆਉਣੀ ਪੈਣੀ ਸਾਨੂੰ ਹੈਂ।
ਝਾਕਾ ਦੀ ਕਾਂਡੀ ਝਾਕ ਤੇ ਡੈਡੀ ਕਰਨ ਡਿਆ ਲੱਡੂਆਂ ਨੂੰ।
ਹਾਂ, ਸੂਜੀ
ਹੁਣ ਸਹੀ ਕੀਤਾ ਕਿ ਨਹੀਂ?
ਇਹਦੇ ਤੇ ਰੱਖ ਦੇ
ਉਹ ਕਟਾਂ ਜੇ ਵਧੀਆ ਕੀਤੇ ਕਿ ਨਹੀਂ? ਹੁਣ
ਜੁੜਿਆ ਵਾ ਪੂਰਾ ਪੂਰਾ ਜੋੜ ਲਈ
ਹੁਣ ਪੂਰਾ ਜੋੜਦਾ ਹੁੰਦਾ ਵਾ। ਹੁਣ ਬਣੇ ਕਿ ਨਹੀਂ ਆ? ਆ ਸਾਰੇ ਜਿਹੜੇ ਮੈਂ ਬਣਾਏ ਆ ਸਾਰੇ ਹੁਣ ਵਧੀਆ ਬਣ ਗਏ ਹੁਣ ਕਟਾਂ ਜੀ।
ਲੈ ਇਹਨੂੰ ਬਦਦੁਆਵਾਂ ਦੋ।
ਹੁਣ ਜਾਚ ਆ ਗਈ ਨਾ ਹੁਣ, ਕਿਉਂਕਿ ਲਾਸਟ ਤੇ ਰਹਿ ਕੀ ਆ।
ਵਧੀਆ ਬਣਿਆ ਜਗ੍ਹਾ।
ਵਧੀਆ ਲੈ ਵੀ ਪਾਸ ਹੋ ਗਏ ਫਿਰ।
ਤੁਸੀਂ ਖਾਓ ਇੱਕ ਹੋਰ।
ਕਿਰਨ ਦੀਦੀ ਹੁਣ ਤੇ ਸੌਂਫ ਤੋਂ ਬਿਨਾਂ ਸੀਗੇ
ਨਹੀਂ ਨਹੀਂ,
ਮੈਂ
ਤੇ ਕਿਰਨ ਦੀਦੀ ਵੀ ਲੱਗੇ ਨੇ ਖਾਣ।
ਨਜ਼ਰ ਲੱਗ ਜਾਣੀ।
ਲੈ
ਮਿੱਠਾ ਘੱਟ ਹੀ ਆ।
ਲੈ ਉਹ ਲੈ ਸੁੱਟਤੀ ਉਹਨੇ, ਉਹ ਲੱਕੜ ਜਿਹੀ ਤੂੰ ਦੇਤੀ ਉਹਨੇ ਖਾਣੀ ਦੱਸ।
ਘੱਟ ਵਾ ਮਿੱਠਾ, ਮੈਂ ਤਾਂ ਆਖਿਆ ਸੀ ਪਾ ਲਿਆ।
ਹਾਂ, ਮੈਦੇ ਦੀ ਹੁਣ ਬਣਾ ਦਿੰਦੀ ਪੂਰੀਆਂ, ਕਿਉਂਕਿ ਮਟੀਰੀਅਲ ਤਾਂ ਮੁੱਕ ਗਿਆ ਹੁਣ। ਨਹੀਂ ਤੇ ਬਿਸਕੁਟ ਭੋਰ ਕੇ ਪਾ ਦਈਏ ਵਿੱਚ। ਹਾਂ, ਤੇਰੇ ਬੈਕ ਸਾਈਡ ਪਏ ਬਿਸਕੁਟ ਪਾ ਦਈਏ ਭੋਰ ਕੇ, ਵੰਡਣੇ ਹੀ ਆਪਾਂ ਗਲੀ ਗੁਆਂਢ ਨੂੰ ਵੰਡਣੇ, ਉੱਥੇ ਕਿਹੜਾ ਪਤਾ ਲੱਗਣ ਡਿਆ।
ਹੈਂ, ਪਾ ਦੇ।
ਤੋੜਨੇ ਦਾ ਪਤਾ ਲੱਗਣਾ ਹੀ ਨਹੀਂ।
ਉਹਨਾਂ ਹਨਾ ਅਸੀਂ ਆਖਾਂਗੇ ਵੀ ਥੋੜੀ ਯੂਨੀਕ ਚੀਜ਼ ਬਣਾ ਕੇ ਦਿੱਤੀ ਤੁਹਾਨੂੰ। ਹੈਂ, ਜਾਓ ਡਰ ਜੀ, ਜਾਓ ਚਾਹ ਬਣਾ ਕੇ ਲਿਆਓ ਅੱਜ। ਹੈਂ,
ਤੈਨੂੰ ਚਮੂਨੇ ਲੜਦੇ
ਨਹੀਂ ਜਾਓ ਵੇਲੋ, ਜਾ ਹਰਗੁਣ,
ਨਾ ਬਣਾਓ।
ਆਂਦੀ ਉਹ ਨਹੀਂ।
ਹਰਗੁਣ ਜਾ ਆਪਣੇ ਆਪਣਾ ਦਾਦੇ ਆਪਣੇ ਨਾਲ ਲੈ ਤੇ ਚਾਹ ਬਣਾ ਕੇ ਲਿਆਓ ਜਾਓ।
ਕੀ ਆਂਦੀ?
ਨਾ ਕਹਿੰਦੇ ਬੱਚੇ, ਕਹਿੰਦੀ ਚੰਗੇ ਨਹੀਂ ਬਣੇ। ਲੈ ਵੀ ਮਿੱਤਰਾ ਬਣ ਗਈ, ਬਸ ਇੱਕੋ ਰਹਿ ਗਿਆ ਹੁਣ ਲਾਸਟ ਵਾਲਾ ਇਹੋ ਹੀ ਬਸ ਪਿਆ ਇੱਕੋ ਹੀ। ਉਹ ਕਿ ਤੇਲ ਘੱਟ ਗਿਆ, ਨਹੀਂ ਤੇ ਉਹ ਵੀ ਪਾ ਦੇਣਾ ਸੀ। ਕੀ
ਚਲ ਕੱਢ ਦੇ।
ਲੈ ਵੀ ਆਹ ਦੋਨੋਂ ਤੇ ਬਣ ਗਈ ਹੁਣ। ਅੱਛਾ, ਕਰਨ ਵਾਲੇ ਵੱਖਰੇ ਡੇ ਰੱਖਣੇ ਵੀ ਸਹੀ ਹੈ ਵੀ।
ਏ ਤੇਰੇ ਬਾਈ ਤੇਰੇ ਤੇ
ਆ ਜ਼ਿਆਦਾ ਨੀ ਲਾਲ ਹੋ ਗਿਆ, ਕੱਚਾ ਨੀ ਲੱਗਣਾ ਮੈਨੂੰ ਆ ਜਿਹੜਾ ਹੈ ਕੱਚਾ ਹੈ।
ਆਵੇ ਆਹ ਕੱਢ।
ਕੋਈ ਨਹੀਂ, ਇਹਨੂੰ ਕੱਢ ਦੋ ਪਹਿਲਾਂ।
ਇਹ ਬਾ
ਸੰਦੀਪ ਦੀ ਵਾਵਾ ਤਪੱਸਿਆ ਸੀ। ਸੰਦੀਪ ਤੇ ਐ ਲਿਬੜੀ ਬੱਲੇ ਬੱਲੇ, ਕੋਈ ਗੱਲ ਨਹੀਂ ਕਰਨ ਵਾਲੀ। ਜਿੱਦਾਂ
ਆਇਆ ਮੈਂ ਤੈਨੂੰ
ਪੂਰੀਆਂ ਲੱਗੀਆਂ ਕੱਢਣ ਹੁਣ।
ਮੇਰੀ ਬਾਤ ਬਣੀ ਹੈ,
ਉਹ ਕਰੀ ਮਿਠਾ ਕਰੀ ਰੋਟੀ ਮਾੜੀ ਜਿਹੀ।
ਮੇਰੀ ਬਾਜੂ ਤੇ ਬਣੀ।
ਚੱਲ ਵੀ ਮੇਰੇ ਕੋਲ ਪਈ ਨਹੀਂ ਰੋਟੀ। ਬੜੀਆਂ ਫੁੱਲਣ ਡੀਆਂ ਇਹ ਹਨਾ। ਲੈ ਕੇ ਆਵਾਂ ਮੈਂ ਸਬਜ਼ੀ ਲੈ ਆਵਾਂ, ਚਣੇ ਲਿਆਵਾਂ।
ਉਹਦਾ ਚਾਹ ਪਾਪਾ ਸਭ।
ਵੇਖ ਲੈ ਕਾਹਦੀ ਖਾਣੀ, ਪੁੱਛ ਲੈ।
ਹਾਂ ਡੈਡੀ ਏਦਾਂ ਚਾਹ ਬੜੀ ਸਵਾਦ ਬਣਾਉਂਦੇ।
ਕਿੱਡੀਆਂ ਸਕੀਮਾਂ, ਕਿੰਨੀਆਂ ਸਕੀਮਾਂ।
ਅੱਗੇ ਸੰਦੀਪ ਕਹਿੰਦੀ ਪਾਪਾ ਚਾਹ ਬੜੀ ਸਵਾਦ ਬਣਾਉਂਦੇ।
ਵਧੀਆ ਜੀ, ਜਾਓ ਫਿਰ ਤੂੰ ਲੈ ਕੇ ਆ ਸਬਜ਼ੀ, ਫਿਰ ਸਾਰੇ
ਮੈਂ
ਨਹੀਂ, ਸਹੀ ਗੱਲ ਹੈ, ਫੰਗਲ ਪਾਣੀ ਪਾਪਾ ਲਾਚੀਆਂ ਕੁੱਟ ਕੇ ਵਾਵਾ ਹਨਾ।
ਕੰਮ ਲੱਗੋ ਫਿਰ।
ਨਹੀਂ ਮੈਂ ਉਹ ਉਹ ਮੇਰੀ ਗੱਲ ਸੁਣ ਵੀ, ਮੈਂ ਚ- ਚਣੇ ਲਿਆਵਾਂ ਫਿਰ।
ਹਾਂ।
ਹਾਂਜੀ ਭਾਵੇਂ ਖਾਣ ਨਾ।
ਕੁਛ ਲੱਡੂ ਤੇ ਆਪਣੇ ਬਣ ਗਏ ਆ ਤੇ ਹੁਣ ਪੂੜੀਆਂ ਵੇਲਦੇ ਪਏ ਨੇ। ਮੈਂ ਹਰਗੁਣ ਨੂੰ ਫੜਿਆ, ਇਹ ਬਹੁਤ ਜਿੱਦ ਕਰਦੀ ਕਿ ਮੇਰੇ ਕੋਲ ਹੀ ਆਉਣਾ।
ਕਿੰਨੇ ਚਿਰ ਹੋ ਗਿਆ ਨੀ ਤੂੰ ਸੁੱਟੀ ਇੰਨੇ ਚਿਰ ਤੋਂ ਉਹ ਡਿੱਗ ਲੱਗੀ ਭੁੰਜੇ ਪੂਰੀ। ਰੁਕ ਜਾਣਾ। ਲੈ ਵੀ ਹੁਣ ਆ ਗਈ ਆਪਣੀ ਵਾਰੀ। ਇੱਥੇ ਰੱਖ। ਉਹ ਵੇਖੋ ਉਹ ਕਰਨ ਡਈ ਟਾ, ਕਿੰਨੀ ਖੁਸ਼ ਹੁੰਦੀ ਵੇ ਵਿੱਚ ਬੈਠੀ ਹੈ, ਸਭ ਅਖਬਾਰਾਂ ਦੇੜਤੀਆਂ। ਆਹ ਕੌਣ ਹੈ ਹਰਗੁਣ? ਆਹ ਕੌਣ ਹੈ? ਕਾਕਾ
ਕਾਕਾ ਨਹੀਂ ਇਹ।
ਕਾਕਾ ਕਾਕਾ ਏ।
ਰਸਤੇ ਉੱਤੇ ਗੁਆਂਢੀਆਂ ਦੇ
ਆ ਪੂਰੇ ਬੰਡਲ ਵੱਜੇ ਸੀਗੇ ਤੇ ਆ ਇੰਨੇ ਕੀ ਕਰਤਾ ਹਰਗੁਣ ਨੇ।
ਜ਼ਿਆਦਾ ਮੋਟੇ ਪਾਣੀ ਵਿੱਚ ਥੋੜੇ ਥੋੜੇ ਨਾ ਪਾਇਓ,
ਚਾ ਚਾ ਵੇਖਿਓ ਵੇਖਿਓ ਤਮਾਸ਼ਾ।
ਇੱਥੇ ਪਾਣੀ ਮਾਰ ਜਾ ਧੁੱਪ ਚ।
ਟਾ ਹਰਗੁਣ ਚਾ ਚਾ ਕਰ ਦੋ।
ਕੱਚੀ ਰਹਿਣੀ ਫਿਰ। ਰੰਗ ਪੂਰਾ ਹੋ ਗਿਆ
ਉਧਰ ਮੰਮੀ ਉਹ ਗੰਡੀ
ਪੜ ਗਿਆ।
ਉਹ ਸਾਰੇ ਖਿਲਾਰਤੇ ਉਹ ਵੇਖ ਲਓ।
ਇਹਨੂੰ ਚੀਰ ਕੇ
ਹਰਗੁਣ ਹੈਂ?
ਇਹਨੂੰ ਚੀਰ ਕੇ
ਆਹੋ, ਇਹਨੂੰ ਚੀਰ ਕੇ ਪਾਉਣੀ ਆ, ਬਾਅਦ ਚ ਪਾ ਲਾਂਗੇ।
ਡੈਡੀ ਜੀ ਹੁਣ ਬਾਲਣ ਲੱਗੇ ਆ ਇਹਨੂੰ ਹਲਦੀ ਨੂੰ। ਡੈਡੀ ਜੀ ਏਡੀ ਏਡੀ ਵੱਡੀ ਵੈਸੇ ਨਿਕਲਣੀ ਚਾਹੀਦੀ ਹੈ ਹਲਦੀ ਕਿ ਨਹੀਂ? ਅਜੇ ਮੇਰੇ ਸਾਹ ਜਲਦੀ ਨਹੀਂ ਪੁੱਟ ਲਈ ਆਪਾਂ ਉਹਦਾ ਕਰਕੇ ਤਾਂ ਨਹੀਂ ਕਿਤੇ ਹੈ ਹੈ ਡੈਡੀ ਜੀ ਕਿ ਠੀਕ ਸਮੇਂ ਤੇ ਪੁੱਟੀ?
ਉਹਨੂੰ
ਡੈਡੀ ਜੀ ਇਦਾਂ ਪਾਓ। ਆ ਵੇਖੋ ਡੈਡੀ ਜੀ, ਮੇਰੇ ਵੱਲ ਵੇਖਿਓ, ਇੱਧਰ ਵੇਖਿਓ ਡੈਡੀ ਜੀ, ਐਵੇਂ ਇੱਧਰ ਤੇ ਮੇਰੇ ਵੱਲ ਵੇਖਿਓ। ਆ ਵੇਖਿਓ ਡੈਡੀ ਜੀ, ਇੱਧਰ ਵੇਖਿਓ ਪਹਿਲਾਂ। ਐਂ ਕਰਕੇ ਇੱਧਰ
ਐਵੇਂ ਨਾ ਬਕਵਾਸ ਕਰੀ ਜਾ।
ਆ ਵੇਖਿਓ, ਐਂ ਕਰਕੇ
ਉਹ ਕੀ ਖਾਂਦੀ ਆ?
ਐਂ ਕਰਕੇ ਪਾਈ ਦੀਆਂ ਜਾਚ ਹੀ ਨਹੀਂ ਇਹਦੇ। ਪਾ ਦੋ ਪਾ ਦੋ। ਲੈ ਕੰਡੀ ਉਹ ਕੰਡੀ ਉਹ ਕੰਡੀ ਆਪਣੇ ਧੌਣ ਨੂੰ ਲਪੇਟਣ ਦੀ ਸਾਰੇ ਚਾਹ ਲੱਗਾ ਵਾਕ ਦੇਣ।
ਕਰਤੀਆਂ ਲੀਰਾਂ,
ਮਿੱਟੀ ਲੱਗੀ ਖਾਣ, ਇੱਕ ਮਿੰਟ ਹੁਣ ਮਿੱਟੀ ਲੱਗੀ ਖਾਣ ਵੇਖਿਓ।
ਲੀਰਾਂ ਕਰਤੀਆਂ ਮੈਂ ਤਾਂ ਅਖਬਾਰਾਂ ਦੀਆਂ ਬਸ ਕਰਤੀ। ਉਹ ਖਾਣ ਡਈ ਆਂਦੀ ਨਹੀਂ ਖਾਧੀ, ਖਾ ਲਈ ਹੈ ਨਾ।
ਉਹ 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 ਮਿੱਟੀ ਖਾਣ।
ਡੈਡੀ ਜੀ ਰੁਕ ਜਾ, ਰੁਕ ਜਾ,
ਲਾਗੇ ਕੀ
ਖਲਿਆ ਯਾਰ, ਮੈਂ ਤੇਰੇ ਵੱਲ ਆਵਾਂ। ਤੂੰ ਕਿੱਦਾਂ ਮਿੱਟੀ ਖਾਣ ਡਈ ਆਂ?
ਮਿੱਠੀ ਨਹੀਂ ਸੀਮੜ ਕਹਿੰਦੇ
ਨਾ ਨਾ ਕਹਿੰਦੀ ਨਾ ਨਾ। ਹਾਂ, ਉਧਰ ਵੇਖੀ ਮੰਮੀ ਕਿੱਦਾਂ ਖਲੋਇਆ ਯਾਰ। ਹਰਗੁਣ, ਮੈਂ ਫਿਰ ਮੈਂ ਤੈਨੂੰ ਆਵਾਂ ਫਿਰ ਇੱਥੇ, ਹਟਦੀ ਨੀ ਤੂੰ। ਨਾ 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 ਨਾ।
ਸਹੀ ਹਾਂ ਕਰਾਂ।
ਮੂੰਹ ਕਿੱਦਾਂ ਅੱਡਦੀ।
ਬੁਖਾਰ ਬਖੂਰ ਦੀ ਲੈਣੀ ਦਵਾਈ, ਚੈੱਕ ਕਰਾ ਲਓ ਚੰਗੀ।
ਹੂੰ ਹੂੰ ਖਾ ਲੈਣਾ ਹੁੰਦਾ ਕਰ।
ਉਹ ਕਿੰਨੀ ਖੁਸ਼ ਹੋਈ ਚੀਜੀ ਪਾਈ ਮੂੰਹ 'ਚ ਤੇ।
ਉਂਗਲ ਲਾਉਣੀ ਉਹਨੇ ਚਾਹ ਨੂੰ।
ਚਾਹ ਨੂੰ ਉਂਗਲ ਲਾਉਣੀ, ਲੈ ਲਾ ਲਾ ਉਂਗਲ।
ਲਾ ਲਾ ਨੀ ਵੇ ਮੱਛਰ ਦੀ ਕਿਦਾਂ ਹਰਗੁਣ
ਹਰਗੁਣ
ਐ ਨੂੰ ਵੇਖ ਐ ਨੂੰ।
ਲੈ
ਆਈ ਤਾਂ ਪਹਿਲਾਂ ਹੀ, ਪਹਿਲਾਂ ਹੀ ਆਈ।
ਹਾਏ।
ਕਿਰਨ ਦੀਦੀ ਹੁਣੀ ਆਏ ਸੀਗੇ ਦਵਾਈ ਲੈਣ ਵਾਸਤੇ ਤੇ ਸਵੇਰ ਦਾ ਉਹਨਾਂ ਨੂੰ ਡਾਕਟਰ ਨਹੀਂ ਮਿਲਿਆ ਤੇ ਹੁਣ ਮਿਲਿਆ ਡਾਕਟਰ। ਫੋਨ ਕੀਤਾ ਫਿਰ ਤੇ ਉਹ ਕਹਿੰਦਾ ਮੈਂ ਹੁਣ ਆਉਂਦਾ ਹਾਂ, ਹੁਣੇ ਦਵਾਈ ਲੈ ਕੇ ਫਿਰ ਘਰ ਨੂੰ ਗਏ ਆ। ਮੈਂ ਸਾਡਾ ਟੱਬਰ ਜਿਹੜਾ ਨਹੀਂ ਵਾਰੀ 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 ਮੈਂ ਸਾਡਾ ਟੱਬਰ ਜਿਹੜਾ ਦਵਾਈ ਲੈ ਖਾਣ ਡਿਆ।
ਆਏ ਸੁੱਤੀ ਕੀ ਦਵਾਈ ਲੈ ਕੇ
ਪਹਿਲਾਂ ਕਿਰਨ ਦੀਦੀ ਲੈ ਕੇ ਗਏ ਨੇ,
ਅੱਜ ਕਿੰਨੀਆਂ ਕਿੰਨੀਆਂ ਸਾਰੀਆਂ
ਮੇਰਾ ਵੀ ਇਰਾਦਾ ਬਣਨ ਦਿਆ ਹੁਣ।
ਹੁਣ ਇਹਦਾ ਇਰਾਦਾ ਬਣ ਡਿਆ ਵਾ।
ਦਵਾਈਆਂ ਦਿੱਤੀਆਂ ਤੇਰਾ ਵੀ ਬਣ ਗਿਆ।
ਡਾਕਟਰ ਨੂੰ ਕਹਾਂ ਵੀ ਤੇਰੇ ਪੈਸੇ ਥੋੜ੍ਹੇ ਜਿਹੇ ਹੋਰ ਵਟਾ ਜਾਈਏ।
ਵਿਖਾਓ ਇਹਨੂੰ ਕਿੰਨੀਆਂ ਦਵਾਈਆਂ ਮਿਲੀਆਂ।
ਹਾਂ ਵੇਖ ਲੈ ਜੇ ਕੋਈ ਇਹਨੂੰ ਕਹ ਤੂੰ ਵੀ
ਲੈ ਜਾਓ।
ਬਾਹਰ ਕੇ ਆਈ ਗਏ
ਇੱਧਰ ਵੇਖ,
ਤੂੰ ਵੀ ਕਿੰਨਾ ਕੁ ਪੂਰਾ ਕਰਨਾ ਕਰ ਲਾ।
ਪੀਣ ਵਾਲੀ ਵੀ ਅਲੱਗ।
ਬੁਖਾਰ ਵੀ ਆਇਆ।
ਖੰਘ ਜੀ।
ਕਹਿੰਦੇ ਹੁਣ ਨਹੀਂ ਹੈਗਾ, ਪਰ ਮੈਡੀਸਿਨ ਦਿੱਤੀ।
ਹਾਂ
ਬੁਖਾਰ ਦੀ ਪਹਿਲਾਂ ਗੋਲੀ ਦਿੱਤੀ, ਉਹਦੇ ਨਾਲ ਠੀਕ ਰਹਿੰਦਾ ਵੈਸੇ ਵੀ।
ਤੈਨੂੰ ਵੇਖ ਕੇ ਤੇ ਆ ਗਏ।
ਸੰਦੀਪ ਨੂੰ ਵੀ ਲਿਆਤੀ ਦਵਾਈ ਹੁਣ। ਵੇਲਾ ਛੁੱਟੀ ਅਸੀਂ ਚੰਗੀ ਲਈ ਆ, ਚੰਗੇ ਪੈਸੇ ਵਟਾਏ ਡਾਕਟਰ ਨੂੰ ਕਿ ਨਹੀਂ।
ਦਵਾਈ ਉਹ ਲਿਆਂਦੀ ਲਾ।
ਸਹੀ ਗੱਲ ਆ, ਕਹਿੰਦਾ ਨਾ ਇਹੋ ਜਿਹੇ ਪੇਸ਼ੈਂਟ ਤੇ ਰੋਜ਼ ਆਉਣ,
ਰੋਜ਼ ਹੀ ਆਉਣ।
ਵਾਰੀ ਵਾਰੀ ਸਾਰਾ ਟੱਬਰ ਹੀ ਆ।
ਦੀ ਨਾ ਵੈਸੇ ਆਓ ਦਵਾਈ ਲੈਣ, ਉਂਝ ਆਓ ਮਿਲਣ।
ਠੀਕ ਤੇ ਉਧਰੋਂ ਲੈਣ ਨਹੀਂ ਦਵਾਈ, ਫਰਕ ਨਹੀਂ ਪੈਣ ਦਿਆ ਤੇ ਭਾਜੀ
ਪਰ
ਡਾਕਟਰ ਸੰਤੋਖ ਵੀ ਲਈ ਤੇ ਕੋਈ ਲਈ।
ਕਹਿੰਦੇ।
ਦਵਾਈ ਲੈਣ ਨਾ ਆਓ, ਉਂਝ ਖੁਸ਼ੀ ਨਾ ਆਓ, ਰੱਬ ਕਿਰਪਾ ਕਰੇ, ਹੱਸਦੇ ਆਓ ਤੇ ਹੱਸਦੇ ਜਾਓ,
ਹਾਂਜੀ
ਹਾਂ
ਲੇਕਿਨ ਦਵਾਈ ਤੁਹਾਡੀ ਲੋਕ ਬਿਲਕੁਲ
ਠੀਕ ਹੈ, ਤੁਸੀਂ ਕਹਿ ਤਾ ਹੁਣ ਉਦਾਂ ਹੀ ਆਵਾਂਗੇ।
ਨਹੀਂ ਨਹੀਂ, ਉਹ ਨੀ ਕੋਈ ਗੱਲ।
ਹਾਂ, ਨਹੀਂ ਨਹੀਂ, ਆ ਦਵਾਈ ਲੈਣ
ਨਹੀਂ।
ਉਦੋਂ ਸਾਡਾ ਵੀ ਪ੍ਰੋਗਰਾਮ ਸੀ ਤੇ ਉਦੋਂ ਤੁਸੀਂ ਚੱਲੇ
ਨਹੀਂ
ਲੋੜ ਹੀ ਨਾ ਪਵੇ ਦਵਾਈ।
ਸੀ। ਉਦੋਂ ਅਸੀਂ ਯਕਦਮ ਚੱਲ ਗਏ।
ਫਿਰ ਡੈਡੀ ਕਹਿੰਦੇ ਮਾਰੇ ਮਿਹਰ ਰੱਖੇ, ਕਦੀ ਦਵਾਈ ਦੀ ਲੋੜ ਨਾ ਪਵੇ।
ਕਹਿਣ ਮਤਲਬ ਦਵਾਈ ਤੈਨੂੰ ਨਾ ਖਾਣੀ ਪਏ, ਮੇਰਾ ਕਹਿਣ ਦਾ
ਹਾਂਜੀ
ਉਹ ਨੀ ਵੀ
ਅਸਲ ਮਤਲਬ।
ਹਾਂਜੀ ਹਾਂਜੀ।
ਤੂੰ ਸਾਡੇ ਘਰ ਆ ਗਈ ਦਵਾਈ ਲੈ ਕੇ, ਉਹ ਨੀ ਗੁੱਸਾ ਉਹਨੇ
ਹਾਂ
ਨਹੀਂ ਨਹੀਂ ਨਹੀਂ, ਮੈਨੂੰ ਪਤਾ ਉਹੀ ਕਹਿੰਦੇ ਆ ਵੀ ਉਦਾਂ ਜਦੋਂ ਮਰਜ਼ੀ ਬੰਦਾ ਆਵੇ।
ਓਦਾਂ ਹੀ ਕਿਹਾ। ਹਾਂ, ਵੀ ਮਹਾਰਾਜ ਠੀਕ ਠਾਕ ਰੱਖੇ।
ਹਾਂਜੀ, ਦਵਾਈ ਦੀ ਲੋੜ ਨਾ ਪਵੇ,
ਹਾਂ,
ਹਾਂ
ਹੂੰ।
ਹਨਾ ਕਾਕੀ?
ਆਹ ਨਾਲ ਦੇ ਗਲੀ ਚ ਕਰਵਾਈ।
ਮੈਂ ਤਾਂ ਅੱਗੇ ਕਹਿਣ ਡਿਆ, ਮੈਂ ਕਿਹਾ ਵੀ ਮੰਮੀ ਮੇਰੀ ਵੀ ਕਹਿੰਦੀ ਤੇ ਮੈਂ ਵੀ ਕਹਿੰਦਾ, ਮੈਂ ਕਿਹਾ ਤੇਰੇ ਲਾਗੇ ਆਇਆਂ ਦਾ ਸਾਨੂੰ ਕੋਈ ਫਾਇਦਾ ਨਹੀਂ।
ਭਾਜੀ ਨਾਲ ਗਏ।
ਸਹੀ ਗੱਲ, ਮੈਂ ਕਿਹਾ ਵੀ ਬੰਦਾ ਉੱਦਾਂ ਆ ਜਾਂਦਾ ਮਿਲਣ, ਕਹਿੰਦਾ ਨਹੀਂ ਕੰਮ ਨਹੀਂ ਤੇਰੇ ਕੋਲ ਕੋਈ ਵੀ ਕਰਾਉਂਦੇ, ਤੂੰ ਉੱਦਾਂ ਮਿਲਣ ਗਿਲਣ ਆ ਜਾਇਆ ਕਰ।
ਨਹੀਂ ਨਹੀਂ, ਪਤਾ ਕੀ ਭਾਜੀ, ਜਦੋਂ ਨਹੀਂ ਨਹੀਂ, ਕੰਮ ਦੀ ਨਹੀਂ ਗੱਲ, ਦਸ ਗਿਆਰਾਂ ਵਜੇ ਤੇ ਕੰਮ ਖਤਮ ਹੁੰਦਾ, ਫਿਰ
ਦੋ ਤਿੰਨ ਦਿਨ ਹੋ ਗਏ ਠੀਕ ਨਹੀਂ ਗਿਆ ਮੈਂ ਉਹੀ।
ਬੱਲੇ ਬੱਲੇ ਬੱਲੇ, ਅਜੇ ਇਹ ਗੱਲ ਸੰਦੀਪ ਕਹਿੰਦੀ ਚੰਗੀ ਲੱਗਦੀ ਹੈ ਵੈਸੇ।
ਫਿਰ ਉਸ ਤੋਂ ਬਾਅਦ ਡੈਡੀ ਦੇ ਵੇਖਦੀ ਸ਼ਨੀਵਾਰ ਜਾਣਾ ਤੁਸੀਂ?
ਚੱਲੇ ਹੁਣ ਲਵਲੀ ਹੁਣੀ
ਨਹੀਂ, ਅਸੀਂ ਐਤਵਾਰ ਜਾਣਾ।
ਬਾਏ ਬਾਏ ਕਰਦੇ।
ਬਾਏ ਵੀ ਕਰਦੇ ਹੈ।
ਬਾਏ ਸਾਨੂੰ ਕਰੀ ਜਾਂਦੀ।
ਚਲਾ ਚੱਲ, ਡੱਬੀ ਲੈਣੀ।
ਸਾਰੇ ਜਣੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਹੁਣ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਕੱਲ੍ਹ ਕਰਨੀ ਹੈ ਸ਼ਾਰਟ ਮੂਵੀ, ਕੱਲ੍ਹ ਪੱਕਾ ਆ। ਕੱਲ੍ਹ ਦੀਦੀ ਹੁਣਾਂ ਨੇ ਆ ਜਾਣਾ ਹੈ ਦਸ ਕੁ ਵਜੇ ਦੇ ਨਾਲ। ਕੱਲ੍ਹ ਪੱਕਾ ਪ੍ਰੋਮਿਸ ਆ ਵੀ ਕੱਲ੍ਹ ਪਰਸੋਂ ਤੱਕ ਤੁਹਾਡੀ ਮੂਵੀ ਜਿਹੜੀ ਨਹੀਂ ਜ਼ਰੂਰ ਆਏਗੀ।